ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਮੇਰਾ ਮੁਝ ਮੇ ਕਛ ਨਹੀਂ, ਜੋ ਕੁਛ ਹੈ ਸੋ ਤੇਰਾ। ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੋਰਾ। ਗੁਰੂ ਪਿਆਰੀ ਸਾਧ ਸੰਗਤ, ਆਰੰਭ ਵਿੱਚ ਹੀ ਸੁਣਨ ਲੱਗੇ ਕਥਾ, ਜੇ ਆਪਨੇ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਉੱਪਰ ਉਂਗਲੀ ਲਾਓ, ਸਬਸਕ੍ਰਾਈਬ ਕਰੋ। ਦਾਸ ਆਪ ਦੇ ਰਿਣੀ ਰਹਿਣਗੇ। ਦਾਸ ਦੀਆਂ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਸੋਹਣੇ ਸੋਹਣੇ ਵਧੀਆ ਵਧੀਆ ਕਮੈਂਟਸ ਕਰਕੇ ਗੁਰੂ ਘਰ ਦੇ ਨਾਲ ਜੁੜੋ, ਬਾਣੀ ਨਾਲ ਜੁੜੋ, ਬਾਣੀ ਨਾਲ ਜੁੜੋ। ਪਿਆਰੀ ਸਾਧ ਸੰਗਤ, ਅੱਜ ਦੀ ਕਥਾ ਗੰਗਾ ਰਾਮ ਬ੍ਰਾਹਮਣ ਦੀ ਕਥਾ ਹੈ। ਗੰਗਾ ਰਾਮ ਦੀ। ਗੰਗਾ ਰਾਮ ਜਿਹੜਾ ਸੀ ਨਾ ਪਿਆਰੀ ਸਾਧ ਸੰਗਤ ਜੀ, ਬਠਿੰਡੇ ਦਾ ਰਹਿਣ ਵਾਲਾ ਸੀ। ਬਠਿੰਡੇ ਦਾ ਬਠਿੰਡੇ ਦਾ ਰਹਿਣ ਵਾਲਾ ਇੱਕ ਬ੍ਰਾਹਮਣ ਗੰਗਾ ਰਾਮ ਇੱਕ ਵਾਰ ਊਠਾਂ ਉੱਤੇ ਬਾਜਰਾ ਲੱਦ ਕੇ ਵੇਚਣ ਵਾਸਤੇ ਅੰਮ੍ਰਿਤਸਰ ਆ ਗਿਆ। ਪਿਆਰੇ ਸਾਧ ਸੰਗਤ, ਉਹਨਾਂ ਦਿਨਾਂ 'ਚ ਬਾਜਰੇ ਦੀਆਂ ਖੇਤੀਆਂ ਕਰਦੇ ਸੀ। ਅਸੀਂ ਵੀ ਬਚਪਨ ਵਿੱਚ ਦੇਖਿਆ ਕਿ ਸਾਡੇ ਖੇਤਾਂ ਵਿੱਚ ਵੀ ਬਾਜਰੇ ਦੀ ਚਰੀ, ਹੋਰ ਤਰ੍ਹਾਂ ਦੀ ਬਹੁਤ ਕੁਛ ਬੀਜਿਆ ਜਾਂਦਾ ਸੀ, ਪਰ ਅੱਜ ਕੱਲ੍ਹ ਤਾਂ ਅਲੋਪ ਹੀ ਹੋ ਗਿਆ ਹੈ, ਕਿਤੇ ਨਹੀਂ ਦਿਸਣਗੀਆਂ। ਆਹ ਝੋਨੇ ਤੋਂ ਬਗੈਰ ਹੋਰ ਕੁਛ ਦੀਂਹਦਾ ਹੀ ਨਹੀਂ ਖੇਤਾਂ ਦੇ ਵਿੱਚ। ਸੋ ਉਹ ਬਾਜਰਾ ਵੇਚਣ ਵਾਸਤੇ ਅੰਮ੍ਰਿਤਸਰ ਆ ਗਿਆ ਪਿਆਰੀ ਸਾਧ ਸੰਗਤ, ਗੱਡੇ ਲੱਦ ਕੇ ਬਾਜਰੇ ਦੇ। ਉਸ ਸਮੇਂ ਗੁਰੂ ਜੀ ਨਾ ਪਿਆਰੀ ਸਾਧ ਸੰਗਤ ਸੰਤੋਖਸਰ ਦੀ ਸੇਵਾ ਕਰਵਾ ਰਹੇ ਸੀ, ਸੰਤੋਖਸਰ ਸਰੋਵਰ ਦੀ ਸੇਵਾ ਗੁਰੂ ਅਰਜਨ ਦੇਵ ਮਹਾਰਾਜ। ਗੰਗਾ ਰਾਮ ਨੇ ਵੇਖਿਆ ਕਿ ਇੱਥੇ ਹਜ਼ਾਰਾਂ ਮਜ਼ਦੂਰ ਕੰਮ ਕਰ ਰਹੇ ਹਨ, ਇੱਥੇ ਉਸ ਦਾ ਬਾਜਰਾ ਵਿਕ ਜਾਏਗਾ।
ਉਹ ਗੁਰੂ ਦੇ ਗੁਰੂ ਜੀ ਦੇ ਲੰਗਰ ਵਿੱਚੋਂ ਪ੍ਰਸ਼ਾਦ ਛਕ ਕੇ ਨਾ ਬੜਾ ਪ੍ਰਸੰਨ ਹੋਇਆ। ਇੱਕ ਦਿਨ ਲੰਗਰ ਵਿੱਚ ਅੰਨ ਦੀ ਕੁਝ ਤੋੜ ਵੇਖ ਕੇ ਉਸ ਨੇ ਆਪਣਾ ਪੰਜ ਸੌ ਮਣ ਬਾਜਰਾ ਤੋਲ ਕੇ ਲੰਗਰ ਵਿੱਚ ਪਾ ਦਿੱਤਾ। ਪਿਆਰੀ ਸਾਧ ਗੰਗੂ ਰਾਮ ਨੇ ਲੰਗਰ ਵਿੱਚ ਪਾ ਦਿੱਤਾ ਪੰਜ ਸੌ ਮਣ ਬਾਜਰਾ। ਇਤਨੇ ਸਮੇਂ ਨੂੰ ਵਿਸਾਖੀ ਦਾ ਮੇਲਾ ਆ ਗਿਆ। ਪਿਆਰੀ ਸਾਧ ਸੰਗਤ, ਮੇਲੇ ਉੱਤੇ ਜੋ ਸੰਗਤਾਂ ਗੁਰੂ ਜੀ ਦੇ ਦਰਸ਼ਨ ਕਰਨ ਆਈਆਂ, ਉਹਨਾਂ ਨੇ ਬਹੁਤ ਭੇਟਾ ਗੁਰੂ ਜੀ ਦੇ ਅਰਪਣ ਕੀਤੀ। ਜਿਸ ਵਿੱਚ ਅੰਨ, ਬਸਤਰ, ਨਗਦ ਪੈਸੇ ਬਹੁਤ ਇਕੱਠੇ ਹੋ ਗਏ। ਪਿਆਰੀ ਸਾਧ ਸੰਗਤ, ਮੇਲੇ ਦੀ ਸਮਾਪਤੀ ਉਪਰੰਤ ਗੁਰੂ ਜੀ ਨੇ ਮੇਵੜੇ ਨੂੰ ਹੁਕਮ ਦਿੱਤਾ ਕਿ ਗੰਗਾ ਰਾਮ ਦਾ ਹਿਸਾਬ ਕਰ ਕਰਕੇ ਉਸ ਨੂੰ ਬਾਜਰੇ ਦਾ ਮੁੱਲ ਦਿਓ। ਪੰਜ ਸੌ ਮਣ ਬਾਜਰਾ ਜੋ ਉਸਨੇ ਦਿੱਤਾ ਹੈ ਨਾ, ਉਹਦਾ ਉਹਨੂੰ ਮੁੱਲ ਦਿਓ। ਜਦ ਗੰਗਾ ਰਾਮ ਨੂੰ ਬਾਜਰੇ ਦਾ ਮੁੱਲ ਲੈਣ ਵਾਸਤੇ ਕਿਹਾ ਗਿਆ ਤਾਂ ਉਸਨੇ ਪਿਆਰੀ ਸਾਧ ਸੰਗਤ ਜੀ ਕਿਹਾ, ਮਹਾਰਾਜ, ਮੈਂ ਆਪ ਜੀ ਦੀ ਸੇਵਾ ਕਰਕੇ ਆਪਣਾ ਜਨਮ ਸਫਲਾ ਕਰਨਾ ਚਾਹੁੰਦਾ, ਬਾਜਰੇ ਦਾ ਮੁੱਲ ਮੈਂ ਕੁਝ ਨਹੀਂ ਲੈਣਾ, ਇਹ ਮੇਰੀ ਸੇਵਾ ਪ੍ਰਵਾਨ ਕੀਤੀ ਜਾਵੇ। ਮੈਂ ਆਪਣਾ ਮੈਨੂੰ ਆਪਣਾ ਸਿੱਖ ਕਰਕੇ ਨਾਮਦਾਨ ਬਖਸ਼ੋ। ਉਸ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਨਾ ਗੁਰੂ ਪਿਆਰੇ ਸਾਧ ਸੰਗਤ, ਗੁਰੂ ਜੀ ਨੇ ਉਸ ਨੂੰ ਚਰਨ ਪੌਲ ਅਤੇ ਸਤਨਾਮ ਦਾ ਉਪਦੇਸ਼ ਦਿੱਤਾ। ਅੰਮ੍ਰਿਤ ਦੀ ਦਾਤ ਦਸਵੇਂ ਪਿਤਾ ਤੋਂ ਸ਼ੁਰੂ ਹੋਈ ਸੀ ਪਿਆਰੀ ਸਾਧ ਸੰਗਤ ਜੀ, ਉਸ ਤੋਂ ਪਹਿਲੇ ਨੌਵੇਂ ਪਾਤਸ਼ਾਹ ਤੱਕ ਚਰਨ ਪੌਲ ਹੀ ਚੱਲਦੀ ਸੀ। ਆਪਣੀ ਸਿੱਖੀ ਬਖਸ਼ ਦਿੱਤੀ, ਨਾਲੇ ਸਤਨਾਮ ਦਾ ਉਪਦੇਸ਼ ਦਿੱਤਾ, ਨਾਲੇ ਸਿੱਖੀ ਬਖਸ਼ ਦਿੱਤੀ। ਸਿੱਖੀ ਪ੍ਰਾਪਤ ਕਰਕੇ ਗੰਗਾ ਰਾਮ ਰਾਤ ਦਿਨ ਕਰਕੇ ਗੁਰੂ ਜੀ ਦੇ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਪਿਆਰਿਓ, ਗੰਗਾ ਰਾਮ ਨੂੰ ਸੇਵਾ ਦਾ ਮੇਵਾ ਮਿਲ ਗਿਆ।
ਉਸ ਨੂੰ ਰਿੱਧੀਆਂ ਸਿੱਧੀਆਂ ਫੁਰ ਫੁਰ ਆਈਆਂ। ਉਪਰੰਤ ਉਹ ਆਪਣੇ ਪਿੰਡ ਚਲਿਆ ਗਿਆ ਪਿਆਰੀ ਸਾਧ ਸੰਗਤ, ਅਤੇ ਜੋ ਬਚ ਬਚਨ ਮੂੰਹੋਂ ਬੋਲਦਾ, ਮੂੰਹੋਂ ਕੱਢਦਾ, ਮੂੰਹੋਂ ਕਹਿੰਦਾ, ਉਹੀ ਪੂਰਾ ਹੋ ਜਾਂਦਾ। ਆਖੋ ਸਤਿਨਾਮ ਸ਼੍ਰੀ। ਇਹ ਗੁਰੂ ਕੀ ਵਡਿਆਈ ਹੈ। ਗੁਰੂ ਨਾਲ ਜੁੜੇ ਹੋ, ਬਾਣੀ ਨਾਲ ਜੁੜੇ ਹੋ, ਪਿਛਲਾ ਬੀਤਿਆ ਹੋਇਆ ਸਮਾਂ ਵੀ ਆਪ ਜੀ ਨੂੰ ਸਭ ਯਾਦ ਆ ਜਾਂਦਾ ਹੈ ਤੇ ਆਉਣ ਵਾਲੀ ਜ਼ਿੰਦਗੀ ਵੀ ਆਪਦੀ ਆਪਦੇ ਸਾਹਮਣੇ ਨਕਸ਼ਾ ਪਿਆ ਹੈ। ਸੋ ਪਿਆਰੀ ਸਾਧ ਸੰਗਤ, ਇੱਥੇ ਹੀ ਖਿਮਾ ਦੇ ਜਾਚਕ ਹਾਂ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਜਿਨ੍ਹਾਂ ਮੇਰੇ ਭੈਣਾਂ, ਬੱਚਿਆਂ, ਪ੍ਰੇਮੀਆਂ ਨੇ ਸਬਸਕ੍ਰਾਈਬ ਕਰ ਦਿੱਤਾ ਨਾ, ਉਹ ਠੀਕ ਹੈ ਭਾਈ, ਉਹ ਲਾਈਕ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰੋ, ਸਾਡਾ ਹੌਸਲਾ ਵਧਾਈ ਕਰੋ। ਸੋ ਇੱਥੇ ਆਪਾਂ ਖਿਮਾ ਦੇ ਜਾਚਕ ਹਾਂ ਪਿਆਰੀ ਸਾਧ ਸੰਗਤ ਜੀ। ਸੋ ਆਓ ਆਪਾਂ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।